ਹਾਂਜੀ ਬਾਪੂ ਜੀ, ਸਤਿ ਸ੍ਰੀ ਅਕਾਲ ਜੀ। ਬਾਪੂ ਜੀ, ਇਹ ਜਿਹੜਾ ਅੱਜ ਸਮਾਗਮ ਰੱਖਿਆ ਗਿਆ ਜੀ, ਅੱਛਾ ਉਧਰ ਜੀ, ਇਹ ਜਿਹੜਾ ਅੱਜ ਸਮਾਗਮ ਰੱਖਿਆ ਗਿਆ ਹੈ ਜੀ, ਇਹ ਕਿਸ ਵਿਸ਼ੇ ਦੇ ਵਿੱਚ ਰੱਖਿਆ ਗਿਆ? ਇੱਕ ਤਾਂ ਸਮਾਗਮ ਉਰੇ ਸਾਲਾਨਾ ਹੁੰਦਾ ਜੀ, ਜਿਹੜਾ ਤਿੰਨ ਚਾਰ ਦਿਨ ਚੱਲਦਾ ਜੀ, ਤੇ ਜਿਹੜਾ ਅੱਜ ਇਹ ਸ- ਕੋਈ ਸਪੈਸ਼ਲ ਰੱਖਿਆ ਗਿਆ ਜੀ ਸਮਾਗਮ?
ਹਾਂ ਜੀ, ਸਪੈਸ਼ਲ ਸਮਾਗਮ ਰੱਖਿਆ ਗਿਆ ਹੈ ਬਈ ਜਿਹੜਾ ਹੜ੍ਹ ਆਏ ਤੇ ਹੜ੍ਹਾਂ 'ਚ ਇੱਥੇ ਬੰਨ ਟੁੱਟਣ ਲੱਗਿਆ ਸੀ, ਉਹ ਬਚਾਓ ਹੋ ਗਿਆ ਮਹਾਰਾਜ ਦੇ ਉਹਦੀ ਉਹਦੇ ਕਰਕੇ ਰੱਖਿਆ ਗਿਆ ਹੈ।
ਹਾਂਜੀ। ਹਾਂਜੀ।
ਮੈਂ ਕਿਹਾ ਸ਼ੁਕਰਾਨਾ ਕਰ ਰਹੇ ਹਾਂ ਵੀ ਤੂੰ ਸਾਨੂੰ ਬਚਾ ਦਿੱਤਾ, ਇਸ ਕਰਕੇ ਇਹ ਸਾਲਾਨਾ ਪ੍ਰੋਗਰਾਮ ਰੱਖਿਆ ਗਿਆ। ਮਤਲਬ ਸਾਲਾਨਾ ਨਹੀਂ, ਇਹ ਸਾਰੇ ਪਿੰਡ ਨਿਵਾਸੀਆਂ ਵੱਲੋਂ, ਇਲਾਕਾ ਨਿਵਾਸੀਆਂ ਵੱਲੋਂ ਹਾਂ, ਸਹਿਯੋਗ ਦੇ ਨਾਲ ਇਹ ਰੱਖਿਆ ਗਿਆ ਹੈ।
ਸਾਰੇ ਇਲਾਕੇ ਦੇ ਸਹਿਯੋਗ ਨਾਲ ਰੱਖਿਆ ਗਿਆ।
ਇਹ ਉਸ ਦਾ ਅੱਜ ਭੋਗ ਪੈ ਰਿਹਾ ਅਖੰਡ ਪਾਠ ਦੇ।
ਇਹ ਮਤਲਬ ਜਿਹੜੇ ਜਿਹੜੇ ਸ਼ਖਸੀਅਤਾਂ ਨੇ ਜਿਹੜੀ ਮਿਹਨਤ ਕਰੀ ਹੈ ਤੇ ਪੂਰੇ ਪੰਜਾਬ ਨੇ ਜਿਹੜੀ ਆ ਕੇ ਇਸ ਢਾਹ ਨੂੰ ਆਪਣੀ ਹਿੰਮਤ ਦੀ ਢਾਹ ਦੇ ਨਾਲ ਰੋਕਿਆ, ਇਹ ਉਹਨਾਂ ਦੇ ਸ਼ੁਕਰੀਆਨਾ ਵੱਲੋਂ ਮਤਲਬ ਰੱਖਿਆ ਗਿਆ ਜੀ।
ਉਹਨਾਂ ਦੇ ਸ਼ੁਕਰਾਨਾ ਵੱਲੋਂ ਇਲਾਕਾ ਨਿਵਾਸੀਆਂ ਵਾਲਿਆਂ ਨੇ ਪੂਰਾ ਨੇ ਰੱਖਿਆ।
ਠੀਕ, ਤੇ ਅੱਜ ਆ ਸਾਰਾ ਇਲਾਕਾ ਉਹਨਾਂ ਦਾ ਸ਼ੁਕਰੀਆ ਕਰਨ ਦੇ ਵਿਸ਼ੇ ਦੇ ਵਿੱਚ ਇਹ ਰੱਖਿਆ ਗਿਆ।
ਸ਼ੁਕਰੀਆ ਕਰਨ ਚ ਤਾਂ।
ਸੋ ਬਹੁਤ ਬਹੁਤ ਧੰਨਵਾਦ। ਸੋ ਦੋਸਤੋ ਤੁਸੀਂ ਹੈ ਜੀ
ਸ਼ੁਕਰਗੁਜ਼ਾਰ ਕਰਦੇ ਆ ਜੀ ਇਲਾਕੇ ਦਾ ਸ਼ੁਕਰਗੁਜ਼ਾਰ ਕਰਦੇ ਆ ਜਿਨ੍ਹਾਂ ਨੇ ਸਾਡੀ ਮਤਲਬ ਇੱਥੇ ਆ ਕੇ ਮਦਦ ਕਰੀ ਆ, ਹੜ੍ਹ ਦੇ ਹੜ੍ਹ ਦੇ ਸੰਗਤ ਨੂੰ ਬਚਾਇਆ।
ਹਾਂਜੀ। ਹਾਂਜੀ।
ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ। ਸੰਗਤ ਬਹੁਤ ਦੂਰ ਦੂਰ ਤੇ ਆ ਕੇ ਉਰੇ ਮਦਦ ਕਰਕੇ ਗਈ ਆ ਸਾਡੇ ਇਲਾਕੇ ਦੀ।
ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਅੱਜ ਇਹ ਜਿਹੜਾ ਇਲਾਕਾ ਹੈ ਸ਼੍ਰੀ ਚਮਕੌਰ ਸਾਹਿਬ ਹਲਕੇ ਦਾ ਇਹ ਪਿੰਡ ਹੈ ਜੀ, ਇਹ ਦੋਦਪੁਰ ਪਿੰਡ। ਸੋ ਇੱਥੇ ਪਿਛਲੇ ਉਨੱਤੀ ਤਰੀਕ ਨੂੰ ਜਿਹੜੀ ਢਾਹ ਲੱਗਣੀ ਸਟਾਰਟ ਹੋਈ ਸੀ, ਉਸ ਢਾਹ ਦੀਆਂ ਖਬਰਾਂ ਜਦੋਂ ਸੋਸ਼ਲ ਮੀਡੀਆ ਤੇ ਪ੍ਰਕਾਸ਼ਿਤ ਹੋਈਆਂ ਤਾਂ ਜਿਹੜਾ ਕਿ ਆ ਪੂਰਾ ਇਲਾਕਾ, ਪੂਰਾ ਪੰਜਾਬ ਇਸ ਢਾਹ ਨੂੰ ਰੋਕਣ ਦੇ ਵਿੱਚ ਆ ਕੇ ਇਕਜੁੱਟ ਹੋ ਕੇ ਆ ਕੇ ਖੜ ਗਿਆ ਸੀ ਜੀ, ਤੇ ਪੂਰੇ ਪੰਜਾਬ ਨੇ ਆਪਣੀ ਮਦਦ ਦੇ ਨਾਲ, ਆਪਣੀ ਹਿੰਮਤ ਦੇ ਨਾਲ ਸਹਾਇਤਾ ਕੀਤੀ। ਤਨੋਂ ਮਨੋ ਤਨੋ ਹਰ ਸੰਭਵ ਇਲਾਕੇ ਦੀ ਪੂਰੇ ਪੰਜਾਬ ਨੇ ਸਹਾਇਤਾ ਕੀਤੀ ਤੇ ਇਸ ਇਲਾਕੇ ਨੂੰ ਉਸ ਹੜ੍ਹ ਤੋਂ, ਮੁਸੀਬਤ ਤੋਂ ਬਚਾਇਆ। ਉਸ ਵਿਸ਼ੇ ਵਿੱਚ ਸਾਰੇ ਪੰਜਾਬ ਦਾ ਧੰਨਵਾਦ ਕਰਨ ਦੇ ਲਈ ਇਹ ਜਿਹੜਾ ਸਮਾਗਮ ਹੈ ਅੱਜ ਰੱਖਿਆ ਗਿਆ। ਇਹ ਜਿਹੜੇ ਜਿਹੜੀਆਂ ਸ਼ਖਸੀਅਤਾਂ ਨੇ ਆ ਕੇ ਇੱਥੇ ਮਦਦ ਕੀਤੀ ਸੀ, ਇੱਥੇ ਆ ਕੇ ਹਰ ਸੰਭਵ ਮਦਦ ਕੀਤੀ, ਟਰਾਲੀਆਂ ਮਿੱਟੀ ਦੀਆਂ ਵੀ ਲੈ ਕੇ ਆਏ, ਮਾਇਆ ਦੀ ਵੀ ਹੋਈ, ਆਪ ਮੁਹਾਰੇ ਵੀ ਨੌਜਵਾਨਾਂ ਨੇ ਸੇਵਾ ਕੀਤੀ। ਉਸ ਵਿਸ਼ੇ ਵਿੱਚ ਉਹ ਪੂਰੇ ਪੰਜਾਬ ਦਾ ਅੱਜ ਧੰਨਵਾਦ ਕਰਨ ਦੇ ਲਈ, ਸ਼ੁਕਰੀਆ ਕਰਨ ਦੇ ਲਈ ਅੱਜ ਇਹ ਜਿਹੜਾ ਸਮਾਗਮ ਹੈ ਇਸ ਦਰਿਆ ਦੇ ਕੰਢੇ ਤੇ ਰੱਖਿਆ ਗਿਆ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਅੱਜ ਵੀ ਅ, ਪੂਰਾ ਇਲਾਕਾ ਜਿਹੜਾ ਇਸ ਜਗ੍ਹਾ ਤੇ ਇਕੱਤਰ ਹੋਇਆ, ਆਪਣੇ ਆਪਣੇ ਕੰਮਾਂ ਕਾਰਾਂ ਚੋਂ ਕੀਮਤੀ ਸਮਾਂ ਨਿਕਾਲ ਕੇ ਸਾਰਾ ਇਲਾਕਾ ਇੱਥੇ ਇਸ ਵਕਤ ਪਹੁੰਚ ਰਿਹਾ ਹੈ ਜੀ ਤੇ ਪਹੁੰਚਿਆ ਹੋਇਆ ਹੈ। ਤੇ ਇੱਕ ਸਾਈਡ ਤੇ ਜਿਹੜੇ ਤੁਸੀਂ ਵੀਡੀਓ ਦੇ ਵਿੱਚ ਅੱਗੇ ਦੇਖੋਗੇ, ਇੱਕ ਸਾਈਡ ਤੇ ਇਹ ਜਿਹੜਾ ਇਹ ਸਮਾਗਮ ਚੱਲ ਰਿਹਾ ਹੈ, ਗੁਰੂ ਮਹਾਰਾਜ ਦੀ ਇਹ ਜਿਹੜੀ ਆ ਬਾਣੀ ਚੱਲ ਰਹੀ ਆ, ਉਹਨਾਂ ਦਾ ਪ੍ਰਚਾਰ ਚੱਲ ਰਿਹਾ ਹੈ। ਸੋ ਸਰ, ਸਤਿ ਸ੍ਰੀ ਅਕਾਲ ਜੀ। ਸੋ ਤੁਸੀਂ ਦੇਖ ਸਕਦੇ ਹੋ ਕਿ ਪੂਰਾ ਇਲਾਕਾ ਤੇ ਆਸ-ਪਾਸ ਦੇ ਇਲਾਕੇ, ਹੋਰ ਪੂਰੇ ਪੰਜਾਬ ਦੇ ਵਿੱਚੋਂ ਇਸ ਵਕਤ ਇੱਥੇ ਸੰਗਤ ਹੈ ਜਿਹੜੀ ਇਕੱਤਰ ਹੋਈ ਹੈ ਜੀ, ਪੂਰੀ ਸੰਗਤ ਪਹੁੰਚੀ ਹੋਈ ਆ। ਇਹ ਇੱਕ ਪੂਰੇ ਪੰਜਾਬ ਦਾ ਜਿਹੜਾ ਸ਼ੁਕਰੀਆਨਾ, ਜਿਹੜਾ ਧੰਨਵਾਦ ਕਰਨ ਦੇ ਵਿਸ਼ੇ ਦੇ ਵਿੱਚ ਹੈ ਇਹ ਜਿਹੜਾ ਪ੍ਰੋਗਰਾਮ ਹੈ ਅੱਜ ਰੱਖਿਆ ਗਿਆ ਹੈ ਜੀ। ਸੋ ਤੁਸੀਂ ਦੇਖ ਸਕਦੇ ਹੋ ਦੋਸਤੋ, ਇਸ ਵਕਤ ਪੂਰੀ ਰੌਣਕ ਲੱਗੀ ਹੋਈ ਹੈ ਜੀ, ਸਾਰਾ ਇਲਾਕਾ ਇਸ ਵਕਤ ਦਰਿਆ ਦੇ ਕੰਢੇ ਤੇ ਪਹੁੰਚਿਆ ਹੋਇਆ ਜੀ। ਇਹ ਦੋਸਤੋ ਉਹੀ ਜਗ੍ਹਾ ਹੈ, ਇੱਥੋਂ ਤਕਰੀਬਨ ਅੱਧੇ ਕਿਲੋਮੀਟਰ ਦੀ ਦੂਰੀ ਤੇ ਉਹ ਬੰਨ ਹੈ ਜਿੱਥੇ ਤੇਈ ਨੰਬਰ ਬੁਰਜੀ, ਜਿਹਨੂੰ ਧੂਸੀ ਬੰਨ ਕਿਹਾ ਜਾਂਦਾ, ਉਸੇ ਜਗ੍ਹਾ ਤੇ ਉਨੱਤੀ ਤਰੀਕ ਨੂੰ ਢਾਹ ਲੱਗਣੀ ਜਿਹੜੀ ਹੈ ਸ਼ੁਰੂ ਹੋਈ ਸੀ। ਜਦੋਂ ਉਸ ਢਾਹ ਦੀਆਂ ਖਬਰਾਂ ਸੋਸ਼ਲ ਮੀਡੀਆ ਤੇ ਪ੍ਰਕਾਸ਼ਿਤ ਹੋਈਆਂ ਤਾਂ ਸਾਰਾ ਪੰਜਾਬ ਇਕਜੁੱਟ ਹੋ ਕੇ ਇਸ ਜਗ੍ਹਾ ਤੇ ਪਹੁੰਚਿਆ ਸੀ ਤੇ ਸਾਰੇ ਪੰਜਾਬ ਨੇ ਆਪਣੀ ਹਿੰਮਤ ਦੀ ਹੱਲਾਸ਼ੇਰੀ ਦੇ ਨਾਲ ਇਸ ਇਲਾਕੇ ਨੂੰ ਡੁੱਬਣੋਂ ਬਚਾਇਆ ਸੀ। ਤੁਹਾਨੂੰ ਹੋਰ ਦਰਸ਼ਨ ਕਰਵਾਉਂਦੇ ਜੀ। ਇੱਧਰ ਸਾਡੇ ਨੌਜਵਾਨਾਂ ਨੇ ਗੋਲ ਗੱਪਿਆਂ ਦਾ ਜਿਹੜਾ ਲੰਗਰ ਲਾਇਆ ਹੋਇਆ ਜੀ। ਸੋ ਦੇਖੋ ਜੀ, ਇੱਧਰ ਗੋਲ ਗੱਪਿਆਂ ਦਾ ਲੰਗਰ ਚੱਲ ਰਿਹਾ। ਸੋ ਨੌਜਵਾਨਾਂ ਵੱਲੋਂ ਸੇਵਾ ਕੀਤੀ ਜਾ ਰਹੀ ਆ। ਇੱਕ ਪਾਸੇ ਪ੍ਰਸ਼ਾਦਿਆਂ ਦਾ ਲੰਗਰ ਜਿਹੜਾ ਵਰਤਾਇਆ ਜਾ ਰਿਹਾ, ਇੱਕ ਪਾਸੇ ਪ੍ਰਸ਼ਾਦੇ ਬਣਾਏ ਜਾ ਰਹੇ ਆ, ਸਬਜ਼ੀਆਂ ਬਣਾਈਆਂ ਜਾ ਰਹੀਆਂ, ਕੜਾਹ ਦੇਗ ਬਣਾਈ ਜਾ ਰਹੀ ਆ ਤੇ ਦੂਜੇ ਪਾਸੇ ਨੌਜਵਾਨਾਂ ਵੱਲੋਂ ਜਿਹੜਾ ਹੈਗਾ ਗੋਲ ਗੱਪਿਆਂ ਦਾ ਲੰਗਰ ਜਿਹੜਾ ਲਗਾਇਆ ਗਿਆ ਜੀ। ਸੋ ਸੰਗਤਾਂ ਗੋਲ ਗੱਪੇ ਛਕ ਰਹੀਆਂ। ਸੋ ਇਹੀ ਆ ਦੋਸਤੋ ਪੰਜਾਬ ਦੀ ਮਹਾਨਤਾ, ਇਹੀ ਆ ਪੰਜਾਬ ਦੀ ਵਿਲੱਖਣਤਾ ਕਿ ਚਾਹੇ ਪੰਜਾਬ ਤੇ ਜਿੱਦਾਂ ਦੀਆਂ ਮਰਜ਼ੀ ਮੁਸੀਬਤਾਂ ਆ ਜਾਣ, ਚਾਹੇ ਪੰਜਾਬ ਤੇ ਜਿੱਦਾਂ ਦੇ ਮਰਜ਼ੀ ਕਸ਼ਟ ਆ ਜਾਣ, ਲੇਕਿਨ ਜਿਹੜੇ ਸਾਡੇ ਪੰਜਾਬੀ ਆ, ਜਿਹੜਾ ਪੰਜਾਬ ਹੈ, ਪੰਜਾਬ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਿਹਾ, ਚੜ੍ਹਦੀ ਕਲਾ ਦੇ ਵਿੱਚ ਪੰਜਾਬ ਨੇ ਹਮੇਸ਼ਾ ਰਹਿਣਾ ਹੈ। ਤੇ ਆ ਦੇਖੋ ਜੀ, ਇੱਧਰ ਲੰਗਰ ਚੱਲ ਰਿਹਾ। ਪੰਜਾਬ, ਪੰਜਾਬੀਅਤ ਔਰ ਪੰਜਾਬ ਦੀ ਇਹੀ ਵਿਲੱਖਣਤਾ ਹੈ ਜਿਹੜੀ ਪੰਜਾਬ ਨੂੰ ਸਾਰਿਆਂ ਨਾਲੋਂ ਮਹਾਨ ਕਰਦੀ ਹੈ, ਪੰਜਾਬ ਨੂੰ ਸਭ ਨਾਲੋਂ ਅਲੱਗ ਕਰਦੀ ਹੈ। ਜਿਹੜਾ ਪੰਜਾਬ ਹੈ ਜੋ ਦੋਸਤੋ ਸਾਡਾ, ਪੰਜਾਬ ਦੇ ਵਿੱਚ ਚਾਹੇ ਕੋਈ ਖੁਸ਼ੀ ਦਾ ਮਾਹੌਲ ਹੋਵੇ, ਚਾਹੇ ਗਮੀ ਦਾ ਮਾਹੌਲ ਹੋਵੇ, ਚਾਹੇ ਇਕੱਤਰਤਾ ਦਾ ਮਾਹੌਲ ਹੋਵੇ, ਤਾਂ ਸਾਡੇ ਪੰਜਾਬ ਦੇ ਵਿੱਚ ਜਿਹੜਾ ਲੰਗਰ ਹੈ, ਲੰਗਰ ਪਹਿਲ ਦੇ ਆਧਾਰ ਤੇ ਵਰਤਾਇਆ ਜਾਂਦਾ। ਜਿਹੜਾ ਲੰਗਰ ਹੈ, ਲੰਗਰ ਦੀ ਸੇਵਾ ਹੈ ਜਿਹੜੀ ਸਭ ਤੋਂ ਪਹਿਲਾਂ ਪੰਜਾਬ ਲੈ ਕੇ ਪਹੁੰਚਦਾ। ਚਾਹੇ ਤੁਸੀਂ ਕਰੋਨਾ ਕਾਲ ਦੇਖ ਲਓ, ਚਾਹੇ ਤੁਸੀਂ ਕਿਸੇ ਵੀ ਪ੍ਰਕਾਰ ਦੀ ਆਫਤ ਆਈ ਹੋਵੇ ਦੁਨੀਆ ਤੇ, ਕਿਸੇ ਵੀ ਕੋਨੇ 'ਚ, ਦੁਨੀਆ ਦੇ ਕਿਸੇ ਵੀ ਦੇਸ਼ ਵਿੱਚ, ਤਾਂ ਸਭ ਤੋਂ ਮੂਹਰੇ ਹੋ ਕੇ ਜਿਹੜੇ ਸਾਡੇ ਪੰਜਾਬੀ ਆਪ ਮੁਹਾਰੇ ਆਪ ਸੇਵਾ ਕਰਦੇ ਆ ਜੀ। ਤੇ ਇੱਧਰ ਆ ਦੇਖੋ ਜੀ, ਲੰਗਰ ਦੀ ਸੇਵਾ ਚੱਲ ਰਹੀ ਆ, ਬਰਤਨਾਂ ਦੀ ਸੇਵਾ ਚੱਲ ਰਹੀ ਆ। ਤੇ ਆ ਦੇਖੋ, ਆ ਜਿਹੜੀਆਂ ਪਾਣੀ ਦੀਆਂ ਬੋਤਲਾਂ, ਸ਼ੁੱਧ ਪਾਣੀ ਜਿਹੜਾ ਵਰਤਾਇਆ ਜਾ ਰਿਹਾ ਤੇ ਸਾਫ ਸਫਾਈ ਜਿਹੜੀ ਸਾਡੇ ਪੰਜਾਬ ਦੇ ਵਿੱਚ ਹੈ ਬਰਤਨਾਂ ਦੀ ਹੈ, ਉਹ ਵੀ ਸਭ ਤੋਂ ਜ਼ਿਆਦਾ ਵੱਧ ਚੜ ਕੇ ਜਿਹੜੀ ਹੁੰਦੀ ਹੈ ਜੀ। ਆ ਤੁਸੀਂ ਦੇਖ ਸਕਦੇ ਹੋ, ਇਹ ਸਤਲੁਜ ਦਰਿਆ ਦੀਆਂ ਤੁਸੀਂ ਦੋਸਤੋ ਤਸਵੀਰਾਂ ਦੇਖ ਰਹੇ ਹੋ ਇਸ ਵਕਤ। ਸੋ ਦੇਖੋ ਜੀ। ਹਾਂਜੀ,
ਇਹ ਐਤਕੀ ਜਿਹੜਾ ਬਾਬਾ ਜੀ ਨੇ ਜਿਹੜਾ ਐਤਕੀ ਪ੍ਰੋਗਰਾਮ ਸੱਚੇ ਪਾਤਸ਼ਾਹ ਨੇ ਕਰਵਾਇਆ ਹੈ, ਸੰਗਤ ਦੇ ਸਹਿਯੋਗ ਨਾਲ ਬਾਬਾ ਸੁਖਪਾਲ ਸਿੰਘ ਜੀ ਨੇ, ਇਹ ਮਤਲਬ ਐਤਕੀ ਆਪਣਾ ਪੰਜਾਬ ਦੀ ਸੰਗਤ ਨੇ ਆ ਕੇ ਗੁਰੂ ਮਹਾਰਾਜ ਦੀ ਕਿਰਪਾ ਸਦਕਾ ਜਿਹੜਾ ਬੰਨ ਟੁੱਟਣ ਤੋਂ ਬਚਾਇਆ, ਉਹ ਗੁਰੂ ਮਹਾਰਾਜ ਦਾ ਧੰਨਵਾਦ ਕਰਨ ਵਾਸਤੇ ਸਮਾਗਮ ਰੱਖਿਆ ਜੀ ਐਤਕੀ।
ਹਾਂਜੀ, ਹਾਂਜੀ, ਜਿਹੜਾ ਇਹ ਸਮਾਗਮ ਰੱਖਿਆ, ਇਹ ਇਸੇ ਵਿਸ਼ੇ ਦੇ ਵਿੱਚ ਰੱਖਿਆ ਕਿ ਸਾਨੂੰ ਜਿਹੜੀ ਮੁਸੀਬਤ ਤੋਂ ਬਚ ਗਏ ਅਸੀਂ।
ਹਾਂਜੀ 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 ਇਸੇ ਵਿਸ਼ੇ ਤੇ ਰੱਖਿਆ ਜੀ, ਮਹਾਰਾਜ ਦੇ ਸ਼ੁਕਰਾਨੇ ਵਜੋਂ ਸਮਾਗਮ ਰੱਖਿਆ ਜੀ।
ਠੀਕ। ਇਹ ਕਿੰਨੇ ਦਿਨ ਚੱਲਣਾ ਜੀ?
ਇਹ ਤਕਰੀਬਨ ਅੱਜ ਸੰਪੂਰਨਤਾ ਹੀ ਹੈ ਜੀ ਅੱਜ।
ਅੱਛਾ ਜੀ।
ਅੱਜ ਅਖੰਡ ਪਾਠ ਸਾਹਿਬ ਭੋਗ ਹੈ, ਹੁਣ ਸਮਾਗਮ ਚੱਲ ਰਿਹਾ ਜੀ।
ਇਹ ਅੱਜ ਅੱਜ ਦਾ ਹੀ ਹੈ ਜੀ?
ਹਾਂਜੀ।
ਜਿੱਦਾਂ ਅੱਗੇ ਅੱਜ ਚੌਥਾ ਦਿਨ ਹੈ ਜੀ ਇਹਨੂੰ?
ਚਾਰ ਦਿਨ ਹੋ ਗਏ ਜੀ। ਹਾਂਜੀ, ਅੱਜ ਤਕਰੀਬਨ ਚਾਰ ਦਿਨ ਹੋ ਗਏ, ਹਫ਼ਤਾ ਹੋ ਗਿਆ ਵੈਸੇ ਤਾਂ।
ਅੱਜ ਇਹ ਸਮਾਪਤੀ ਹੈ?
ਹਾਂਜੀ, ਅੱਜ ਸਮਾਪਤ।
ਸ਼ੁਰੂ ਕਿੰਨੀ ਤਰੀਕ ਨੂੰ ਹੋਇਆ ਸੀ ਜੀ?
ਇਹ ਸ਼ੁਰੂ ਹੋਇਆ ਤਾਂ ਜੀ ਇਹ ਉੱਨੀ, ਮਤਲਬ ਕਿ ਉੱਨੀ ਤਰੀਕ ਨੂੰ ਅਖੰਡ ਸਾਹਿਬ ਅਖੰਡ ਪਾਠ ਸਾਹਿਬ ਆਰੰਭ ਹੋਇਆ।
ਹਾਂਜੀ।
ਉਸ ਤੋਂ ਪਹਿਲਾਂ ਵੀ ਜਾਣੀ ਕਈ ਦਿਨ ਦੀ ਤਿਆਰੀ ਚੱਲਦੀ ਸੀ।
ਅੱਛਾ ਜੀ।
ਹਾਂਜੀ, ਤਕਰੀਬਨ ਹਫ਼ਤਾ ਹੀ ਹੋ ਗਿਆ ਜੀ ਜਾਣੀ।
ਤੇ ਕਿਹੜੇ ਕਿਹੜੇ ਗੁਰਮੁਖ, ਕਿਹੜੇ ਕਿਹੜੇ ਪ੍ਰਚਾਰਕ ਹੁਣ ਤੱਕ ਆ ਕੇ ਆਪਣੀਆਂ ਹਾਜ਼ਰੀਆਂ ਲਵਾ ਚੁੱਕੇ ਆ ਜੀ?
ਜਿਹੜੇ ਜੀ ਉੱਚ ਕੋਠੀ ਦੇ ਜਥੇ ਆ ਨਾ, ਉਹ ਅੱਜ ਬੁਲਾਏ ਹੋਏ ਤੇ ਮੈਂ ਨੌ ਮੈਂ ਤੇ ਪੜ੍ਹ ਨਹੀਂ ਹੋਇਆ ਹੈਗਾ।
ਹਾਂਜੀ।
ਆਪਣੇ ਮਨਕੀਰਤ ਸਾਹਿਬ ਜੀ, ਉਹਨਾਂ ਦਾ ਵੀ ਸਨਮਾਨਿਤ ਕਰਨਾ ਉਹਨਾਂ ਨੂੰ, ਜਿਹੜੇ ਨੇ ਮਤਲਬ ਲੋਕਾਈ ਦੀ ਸੇਵਾ ਵਿੱਚ ਹਾਲੇ ਤੱਕ ਜੁਟੇ ਹੋਏ ਆ, ਉਹਨਾਂ ਵਿੱਚੋਂ ਸ਼ਖਸੀਅਤਾਂ ਇੱਥੇ ਪਹੁੰਚ ਰਹੀਆਂ ਨੇ ਵੀ ਉਹਨਾਂ ਨੂੰ ਸਨਮਾਨਿਤ ਕਰਨਾ।
ਠੀਕ ਠੀਕ ਜੀ। ਅ, ਜਿਨ੍ਹਾਂ ਨੇ ਮਤਲਬ ਅ, ਬੰਨ ਦੇ ਵਿੱਚ ਕੋਸ਼ਿਸ਼ਾਂ ਕੀਤੀਆਂ, ਜਿਨ੍ਹਾਂ ਨੇ ਲਗਾਤਾਰ ਮਿਹਨਤ ਕੀਤੀ।
ਹਾਂਜੀ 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 ਹਾਂਜੀ
ਸੋ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ। ਹਾਂਜੀ,
ਅੱਜ ਕੱਲ੍ਹ ਆ ਕੇ ਚੱਲਦਾ।
ਠੀਕ ਹੈ ਜੀ, ਓਕੇ ਜੀ। ਸੋ ਦੇਖੋ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਇਲਾਕੇ ਦੀਆਂ ਸੰਗਤਾਂ ਲਗਾਤਾਰ ਸੇਵਾ ਦੇ ਵਿੱਚ ਨਿਰੰਤਰ ਅ, ਜਿਹੜੀ ਸੇਵਾ ਆਪਣੀ ਕਰ ਰਹੀਆਂ। ਅੱਜ ਅ, ਚੌਥਾ ਦਿਨ ਹੈ ਜੀ ਇਸ ਅ, ਸਮਾਗਮ ਨੂੰ ਚੱਲਦੇ ਹੋਇਆਂ, ਤੇ ਅੱਜ ਅ, ਜਿਹੜੀ ਹੈਗੀ ਆ ਸਮਾਪਤੀ ਹੈ, ਤੇ ਸਮਾਪਤੀ ਅ, ਕਰਨ ਲਈ ਇਸ ਲਈ ਇਹਨਾਂ ਨੇ ਲੰਗਰ ਲਗਾਏ ਹੋਏ ਆ ਜੀ, ਤੇ ਸੇਵਾ ਚੱਲ ਰਹੀ ਹੈ ਲਗਾਤਾਰ। ਸੋ ਇਲਾਕੇ ਦੀਆਂ ਸਾਰੀਆਂ ਸੰਗਤਾਂ ਲਗਾਤਾਰ ਇੱਥੇ ਪਹੁੰਚਦੀਆਂ, ਤੇ ਇਹ ਜਿਹੜਾ ਦਰਿਆ ਦਾ ਜਿਹੜੀ ਢਾਹ ਲੱਗ ਗਈ ਸੀ ਦਰਿਆ ਨੂੰ, ਉਸ ਢਾਹ ਨੂੰ ਰੋਕਣ ਲਈ ਸਾਰਾ ਪੰਜਾਬ ਇਸ ਜਗ੍ਹਾ ਤੇ ਇਕੱਤਰ ਹੋ ਗਿਆ ਸੀ। ਸਾਰਾ ਪੰਜਾਬ ਇਸ ਜਗ੍ਹਾ ਤੇ ਪਹੁੰਚਿਆ ਸੀ। ਪੰਜਾਬ ਨੇ ਸਾਰੇ ਨੇ ਬੜੀ ਹੀ ਸਹਾਇਤਾ ਕੀਤੀ। ਉਸ ਵਿਸ਼ੇ ਦੇ ਵਿੱਚ, ਉਹਦਾ ਧੰਨਵਾਦ ਕਰਨ ਦੇ ਵਿਸ਼ੇ ਦੇ ਵਿੱਚ ਇਹ ਜਿਹੜਾ ਸਮਾਗਮ ਹੈ ਰੱਖਿਆ ਗਿਆ ਜੀ। ਉਹਨਾਂ ਸ਼ਖਸੀਅਤਾਂ ਨੂੰ ਅੱਜ ਜਿਹੜਾ ਸਨਮਾਨ ਕੀਤਾ ਜਾਣਾ ਹੈ ਜੀ, ਉਹਨਾਂ ਦਾ ਸਨਮਾਨ ਕਰਨਾ ਹੈ, ਉਹਨਾਂ ਦਾ ਧੰਨਵਾਦ ਕਰਨਾ ਹੈ, ਉਸ ਵਿਸ਼ੇ ਦੇ ਵਿੱਚ ਇਹ ਜਿਹੜਾ ਸਮਾਗਮ ਹੈ ਅੱਜ ਰੱਖਿਆ ਗਿਆ ਹੈ ਜੀ। ਸੋ ਧੰਨਵਾਦ ਜੀ।